ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my new vlog. ਤੇ ਗਾਇਜ਼, ਅੱਜ ਆਪਾਂ ਦੁਰਗਾ ਵਿਸਰਜਨ ਕਰਨਾ ਆ। ਅੱਜ ਆਪਾਂ ਦੁਰਗਾ ਵਿਸਰਜਨ ਕਰਨ ਚੱਲੇ ਆ। ਉਸ ਤੋਂ ਪਹਿਲਾਂ ਆਪਾਂ ਮਾਤਾ ਰਾਣੀ ਦਾ ਸ਼ਿੰਗਾਰ ਕਰਾਂਗੇ ਤੇ ਫਿਰ ਆਪਾਂ ਚੱਲਾਂਗੇ ਦੁਰਗਾ ਵਿਸਰਜਨ ਕਰਨ। ਚਲੋ, ਤੁਸੀਂ ਸਾਡੇ ਵਲੌਗ ਦੇ ਨਾਲ ਬਣੇ ਰਹੋ ਗਾਇਜ਼। ਹਾਂਜੀ ਗਾਇਜ਼, ਇੱਧਰ ਆਪਾਂ ਮਾਤਾ ਰਾਣੀ ਦਾ ਹਾਰ ਸ਼ਿੰਗਾਰ ਕਰ ਰਹੇ ਸੀਗੇ, ਉਹਨਾਂ ਨੂੰ ਟਿੱਕਾ ਲਗਾ ਰਹੇ ਸੰਦੂਰ ਤੇ ਹਾਰ ਚੜਾਵਾਂਗੇ, ਫੁੱਲ ਅਰਪਿਤ ਕਰਾਂਗੇ। ਉਸ ਤੋਂ ਬਾਅਦ ਬਾਕੀ ਜਿਹੜਾ ਸਮਾਨ ਹੋਊਗਾ ਉਹ ਆਪਾਂ ਇਕੱਠਾ ਕਰਾਂਗੇ, ਜਿਹੜਾ ਵਿਸਰਜਨ ਕਰਨ ਲਈ ਲੈ ਕੇ ਜਾਣਾ ਆ, ਤੇ ਜਿਹੜਾ ਆਪਾਂ ਮੰਦਿਰ ਦੇ ਵਿੱਚ ਰੱਖਣਾ ਆ ਉਹ ਸਾਈਡ 'ਤੇ ਆਪਾਂ ਰੱਖ ਲੈਣਾ ਆ। ਉਹਨਾਂ ਦਾ ਸ਼ਿੰਗਾਰ ਕਰਕੇ, ਉਹਨਾਂ ਨੂੰ ਰੈਡੀ ਕਰਕੇ ਫਿਰ ਆਪਾਂ ਚੱਲਦੇ ਹਾਂ ਵਿਸਰਜਿਤ ਕਰਨ। ਤੇ ਗਾਇਜ਼, ਦਿਲ ਤਾਂ ਨਹੀਂ ਕਰ ਰਿਹਾ ਹੈਗਾ ਮਾਤਾ ਰਾਣੀ ਨੂੰ ਘਰੋਂ ਵਿਦਾ ਕਰਨ ਦਾ, ਪਰ ਕੀ ਕਰੀਏ, ਕਰਨਾ ਹੀ ਪੈਣਾ। ਅੱਜ ਮਾਤਾ ਰਾਣੀ ਨੇ ਆਪਣੇ ਘਰ ਚਲ ਜਾਣਾ ਆ ਗਾਇਜ਼। ਕਲਸ਼ ਦਾ ਵੀ ਆਪਾਂ ਵਿਸਰਜਨ ਕਰਾਂਗੇ ਤੇ ਆਹ ਜਿੰਨੇ ਵੀ ਆਪਾਂ ਰੱਖੇ ਹੋਏ ਸੀਗੇ ਪਾਤਰ, ਇਹਨਾਂ ਨੂੰ ਹਟਾਵਾਂਗੇ ਹੁਣ। ਜੈ ਮਾਤਾ ਦੀ। ਹੁਣ ਖੇਤਰੀ ਜਿਹੜੀ ਉਗਾਈ ਸੀਗੀ ਉਹ ਵੀ ਆਪਾਂ ਹੁਣ ਹਟਾਵਾਂਗੇ ਇੱਥੋਂ ਤੇ ਇਹਨੂੰ ਆਪਾਂ
ਮੰਦਰ 'ਚ ਰੱਖਾਂਗੇ,
ਥੋੜ੍ਹੀ ਮੰਦਰ ਦੇ ਵਿੱਚ ਰੱਖਾਂਗੇ। ਧਿਆਨ ਨਾਲ ਹਟਾਇਓ, ਸਾਰੀ ਕਿੱਦਾਂ ਹੋਈ ਪਈ ਹੈ ਨਾ।
ਜੈ ਇੰਨੀ ਵੱਡੀ ਹੋ ਗਈ ਸੀਗੀ।
ਕਲੁੰਜੜਾਂ ਜਿਹੀਆਂ ਪੈ ਗਈਆਂ।
ਦੇਖ।
ਹਾਂ।
ਜੈ। ਜੈ ਤੁਹਾਡੇ ਚਰਨਾਂ 'ਚ ਕੀਤੀ ਹੈ ਮਾਂ ਖੇਤਰੀ।
ਤੇ ਬਾਕੀ ਹੁਣ ਕੀ ਕਰਨੀ?
ਬਾਕੀ ਹੁਣ ਆਪਾਂ ਘਰ 'ਚ ਥੋੜ੍ਹੀ ਰੱਖ ਸਕਦੇ ਹਾਂ ਤੇ ਜਿੱਦਾਂ ਮਰਜ਼ੀ ਇਹਦਾ ਉਹ ਜੂਸ ਕੱਢ ਕੇ ਵੀ ਪੀ ਸਕਦੇ ਹਾਂ।
ਤੇ ਪਰਸ ਵਿੱਚ ਵੀ ਥੋੜ੍ਹੀ ਰੱਖ ਸਕਦੇ ਹਾਂ।
ਸੰਭਾਲ ਕੇ ਪਰਸ 'ਚ ਰੱਖ ਸਕਦੇ ਹਾਂ ਆਪਣੇ, ਬਾਕੀ ਦੀ ਵਿਸਰਜਨ ਕਰ ਦੇਣੀ। ਦਕਸ਼ਨਾ ਪੰਡਤ ਜੀ ਦੀ। ਆਹ ਵਾਲਾ ਸ਼ਿੰਗਾਰ ਦਾ ਸਮਾਨ ਹੈ ਮਾਤਾ ਰਾਣੀ ਦਾ। ਇਹ ਕਹਿੰਦੇ ਵੀ ਅੱਧਾ ਰੱਖ ਲਈਦਾ ਆ ਆਪਣੇ ਕੋਲ, ਪਰ ਅਸੀਂ ਪੂਰਾ ਹੀ ਲੈ ਜਾਣਾ, ਮੰਦਿਰ ਦੇ ਆਣਾ।
ਇਹ ਤਾਂ ਆਪਣੀ ਇੱਛਾ ਆ ਨਾ।
ਉਹੀ ਅਸੀਂ ਪੂਰਾ ਮੰਦਿਰ ਹੀ ਦੇ ਆਣਾ ਮਾਤਾ ਰਾਣੀ ਦੇ ਨਾਂ ਦਾ। ਜੈ ਮਾਤਾ ਦੀ। ਪੰਡਤ ਦੀ ਦਕਸ਼ਨਾ।
ਇਹਦਾ ਘਰ 'ਚ ਛਿੱਟਾ ਦੇ ਦੇਣਾ ਸਾਰੇ, ਬਾਅਦ 'ਚ ਜਾਨਵਰਾਂ ਨੂੰ ਪਾ ਦੇਣਾ। ਆ ਵੀ ਫੁੱਲ ਰੱਖ।
ਤੇ ਜਿਹੜੇ ਆ ਥੱਲੇ ਆਸਣ ਵਿਛਾਇਆ, ਇਹ ਸਾਰੇ ਆਪਾਂ ਧੋ ਕੇ ਦੁਬਾਰਾ ਯੂਜ਼ ਕਰ ਸਕਦੇ ਹਾਂ ਨਾ। ਮਾਤਾ ਰਾਣੀ ਦੀ ਚੁੰਨਰੀ, ਸਾਰਾ ਕੁਛ। ਸੋ ਗਾਈਜ਼, ਆ ਜਿਹੜੀ ਖੇਤਰੀ ਸੀਗੀ, ਇਹਨੂੰ ਆਪਾਂ ਬੜੇ ਧਿਆਨ ਨਾਲ ਹਟਾਣੀ ਆ। ਮਿੱਟੀ ਦੇ ਜਿਹੜੀ ਮਿੱਟੀ ਬਚਣੀ ਆ, ਉਹਨੂੰ ਆਪਾਂ ਆਪਣੇ ਗਮਲੇ ਦੇ ਵਿੱਚ ਪਾ ਸਕਦੇ ਹਾਂ। ਤੇ ਆ ਖੇਤਰੀ ਆਪਾਂ ਸਾਰੀ ਲਾਹ ਲੈਣੀ ਮਿੱਟੀ ਤੋਂ। ਕਹਿੰਦੇ ਇੱਦਾਂ ਰਾਮਚੰਦਰ ਜੀ ਦੇ ਕੰਨਾਂ ਤੇ ਵੀ ਟੰਗੀ ਦੀਆਂ ਹੁੰਦੀਆਂ ਨਾ।
ਇਹ ਵੀ ਆਪਾਂ ਹੁਣ ਆਪਣੇ ਇਹਨਾਂ ਦੇ ਵੀ ਟੰਗ ਸਕਦੇ ਹਾਂ, ਕੰਨ ਉਹਨਾਂ ਦੇ ਕੰਨਾਂ ਤੇ। ਤੇ ਦੁਸਹਿਰਾ ਦੇਖਣ ਜਾਣਾ ਉੱਥੇ ਉਹਨਾਂ ਦੇ ਝਾਕੀਆਂ ਨਿਕਲਦੀਆਂ, ਉਹਨਾਂ ਦੇ ਵੀ ਟੰਗ ਸਕਦੇ ਹਾਂ ਕੰਨਾਂ ਤੇ। ਬਾਕੀ ਦੀ ਘਰ 'ਚ ਰੱਖ ਲਈਦੀ ਹੈ। ਜਿਹੜੀ ਆ ਮਿੱਟੀ ਆ, ਇਹ ਆਪਾਂ ਗਮਲਿਆਂ 'ਚ ਪਾ ਦੇਣੀ।
ਇਹ ਜਿਹੜੇ ਆਹ ਆ ਨਾ, ਕਹਿੰਦੇ ਦੁਨੀਆ ਦੀ ਸਭ ਤੋਂ ਪਹਿਲੀ ਫਸਲ ਇਹ ਆ ਉੱਗੀ ਸੀਗੀ ਦੁਨੀਆ ਦੇ ਵਿੱਚ।
ਸ੍ਰਿਸ਼ਟੀ ਦੀ ਜਿਹੜੀ ਫਸਲ ਰਚੀ ਸੀ, ਸਭ ਤੋਂ ਪਹਿਲੀ ਹੈ।
ਸ੍ਰਿਸ਼ਟੀ ਦੀ। ਤੇ ਬਾਕੀ ਜਿਹੜੀ ਮਿੱਟੀ ਬਚਣੀ ਸਾਰੀ ਆਪਾਂ ਗਮਲੇ 'ਚ ਰੱਖ ਲਾਂਗੇ ਹਨਾ।
ਉਹ ਗਮਲਿਆਂ 'ਚ ਪਾ ਸਕਦੇ ਹਾਂ।
ਤੇ ਆਹ ਜਿਹੜਾ ਮਿੱਟੀ ਦਾ ਪਾਤਰ ਆ, ਇਹ ਹੋ ਗਿਆ, ਤੇ ਜਿੱਦਾਂ ਆਹ ਕਲਸ਼ ਦਾ ਹੋ ਗਿਆ ਨਾ। ਤੇ ਇਹ ਆਪਾਂ ਨਾ ਜਿੱਦਾਂ ਜਾਨਵਰਾਂ ਨੂੰ ਪਾ ਸਕਦੇ ਹਾਂ ਇਹਦੇ ਵਿੱਚ ਖਾਣਾ, ਪਾਣੀ, ਕੁਛ ਵੀ। ਤੇ ਜੇ ਤੁਸੀਂ ਵਿਸਰਜਿਤ ਕਰਨਾ ਆ ਤੇ ਵਿਸਰਜਿਤ ਕਰ ਲਓ, ਪਰ ਦੁਬਾਰਾ ਇਹਨੂੰ ਯੂਜ਼ ਨਹੀਂ ਕਰੀਦਾ।
ਇਹਦੇ 'ਚ ਆਪਾਂ ਦੁਬਾਰਾ ਵੀ
ਜਿੱਦਾਂ ਅਗਲੇ ਸਾਲ ਜਦੋਂ ਆਪਾਂ ਨਾ ਉਹ ਕਰਨੀ, ਪੂਜਾ ਕਰਨੀ ਆ, ਉਦੋਂ ਨਿਊ ਹੀ ਲੱਗਣਾ ਆ। ਇਹਨੂੰ ਆਪਾਂ ਜਾਨਵਰਾਂ ਲਈ ਰੱਖ ਸਕਦੇ ਜਾਂ ਆਪਣਾ ਮਨ ਆ ਤੁਸੀਂ ਘਰੇ ਰੱਖਣਾ ਆ ਜਾਂ ਵਿਸਰਜਿਤ ਕਰਨਾ ਆ, ਇਹ ਤੁਹਾਡੀ ਇੱਛਾ ਆ। ਤੇ ਗਾਈਜ਼, ਆ ਜਿਹੜਾ ਸਾਡਾ ਕਲਸ਼ ਸੀਗਾ ਨਾ, ਮਿੱਟੀ ਦਾ ਕਰਕੇ ਪਾਣੀ ਸਾਰਾ ਇਹਨੇ ਸੋਖ ਲਿਆ ਸੀਗਾ। ਤੇ ਹੁਣ ਆਪਾਂ ਦੁਬਾਰਾ ਜਲ ਪਾਉਣ ਲੱਗੇ ਹਾਂ ਛਿੱਟਾ ਦੇਣਾ ਕਰਕੇ। ਜਿਹੜਾ ਸਿੱਕਾ ਹੈ ਇਹ ਆਪਾਂ ਕੱਢ ਕੇ ਆਪਣੇ ਕੋਲ ਰੱਖ ਲੈਣਾ ਤੇ ਬਾਕੀ ਸਾਰਾ ਆਪਾਂ ਉਤਾਰ ਦੇਣਾ ਆ। ਸਾਰਾ ਹੀ ਸੋਖ ਲਿਆ ਨਾ, ਉੱਪਰ ਤੱਕ ਭਰਿਆ ਪਿਆ ਸੀ ਮਿੱਟੀ ਦਾ ਕਰਕੇ। ਹੁਣ ਆਪਾਂ ਅੰਬ ਦੇ ਪੱਤਿਆਂ ਨਾਲ ਛਿੱਟਾ ਦੇਵਾਂਗੇ।
ਤੇ ਆ ਜਿਹੜਾ ਆਪਾਂ ਕਲਸ਼ ਤੋਂ ਆਸਣ ਹਟਾਇਆ ਆ, ਇਹਨੂੰ ਦੁਬਾਰਾ ਆਪਾਂ ਧੋ ਕੇ ਯੂਜ਼ ਕਰ ਸਕਦੇ ਹਾਂ। ਤੇ ਇਹਦੇ ਉੱਤੇ ਜਿਹੜੇ ਚੌਲ ਸੀਗੇ ਉਹ ਆਪਾਂ ਹਟਾ ਲਏ ਆ, ਉਹਨਾਂ ਦਾ ਆਪਾਂ ਛਿੱਟਾ ਦੇਣਾ ਆ ਘਰ ਦੇ ਵਿੱਚ।
ਦੇਤਾ ਹੈ।
ਦੇਤਾ। ਆ ਕਿੱਦਾਂ ਹੋ ਗਿਆ ਨਾ ਸਾਰਾ ਮਿੱਟੀ ਮਿੱਟੀ ਬਣ ਗਈ।
ਇਹ ਫਿਰ ਸਾਰਾ ਪਿਆ ਪਿਆ ਹੋ ਜਾਂਦਾ ਹੁੰਦਾ। ਇਹ ਸਾਰਾ ਤਾਰ ਦੇਣਾ ਹੈ ਇਹਦੇ ਕਰਕੇ। ਆਪਾਂ ਇਹਨੂੰ ਮੌਲੀ ਨਹੀਂ ਬੰਨੀ ਸੀਗੀ?
ਬੰਨੀ ਹੋਈ ਆ ਚੁੰਨੀ ਤੇ ਉਹ ਹਟਾ ਲੈਣੀ ਆ। ਤੇ ਜਿਹੜਾ ਆਹ ਨਾਰੀਅਲ ਆ, ਕਈ ਕੀ ਕਰਦੇ ਆ, ਜਿੱਦਣ ਕੰਜਕਾਂ ਬਿਠਾਉਂਦੇ ਆ ਨਾ ਉੱਦਣ ਪ੍ਰਸ਼ਾਦ ਤੌਰ 'ਤੇ ਵੰਡ ਦਿੰਦੇ ਆ ਤੇ ਕਈ ਇਹਦਾ ਵਿਸਰਜਿਤ ਕਰ ਦਿੰਦੇ ਆ। ਤੇ ਪਰ ਆਪਾਂ ਇਹਦਾ ਵਿਸਰਜਿਤ ਕਰਨਾ ਤੇ ਕਈ ਇਹਨੂੰ ਮੰਦਰ ਵਿੱਚ ਵੀ ਦੇ ਦਿੰਦੇ ਆ। ਆਪਾਂ ਪਰ ਇਹ ਤਾਰਨਾ ਆ ਨਾਰੀਅਲ। ਗਾਇਜ਼, ਆਹ ਜਿਹੜਾ ਸਮਾਨ ਆ ਹੁਣ ਇਹਨੂੰ ਆਪਾਂ ਸਾਂਭ ਲਈਏ। ਕਿਹੜਾ ਮੰਦਰ ਦੇਣਾ ਆ ਤੇ ਕਿਹੜਾ ਆਪਾਂ ਵਿਸਰਜਿਤ ਕਰਨਾ ਉਹ ਅਲੱਗ-ਅਲੱਗ ਕੱਢ ਲੈਣਾ ਆਪਾਂ। ਆਹ ਖੇਤਰੀ ਅਖਬਾਰ ਦੇ ਵਿੱਚ ਲਪੇਟ ਕੇ ਰੱਖ ਲਓ ਵੀ ਖਰਾਬ ਨਾ ਹੋਵੇ।
ਘਰ ਲਈ ਤਾਂ ਰੱਖਣੀ ਹੈ ਥੋੜੀ ਜਿਹੀ।
ਥੋੜ੍ਹੀ ਜਿਹੀ ਕੱਢ ਲਓ।
ਕਿੰਨੀ ਇੰਨੀ ਕੱਢ ਲਈ?
ਜਿੰਨੀ ਕੁ ਪਰਸ ਦੇ ਵਿੱਚ ਰੱਖਣੀ ਉਨੀ ਕੁ ਕੱਢ ਲਓ।
ਬਹੁਤ ਹੈ। ਕਰੇ ਕੋਈ ਗਲਤੀ ਨਾ ਹੋਵੇ।
ਅਣਜਾਣ ਬੱਚੇ, ਸਾਨੂੰ ਨਹੀਂ ਪੂਜਾ ਵਿਧੀ ਨਹੀਂ ਪਤਾ, ਸਾਨੂੰ ਸਿਰਫ ਪਿਆਰ ਦਾ ਪਤਾ ਆ।
ਅਣਜਾਣ ਅਸੀਂ ਤਾਂ ਮਾਈ।
ਸਾਨੂੰ ਤਾਂ ਇਹ ਆ ਵੀ ਅਸੀਂ ਏਦਾਂ ਤੁਹਾਨੂੰ ਪਿਆਰ ਕਰਦੇ ਆ।
ਗਾਇਜ਼, ਹੁਣ
ਚੱਲ
ਪੈਸੇ ਪਾ ਲਾ ਥੋੜ੍ਹੇ ਜਿਹੇ, 11 ਰੁਪਈਏ,
ਜਿਹੜੀ ਮਾਤਾ ਰਾਣੀ ਦੀ ਮੂਰਤੀ ਆ ਜਿਹੜੀ ਆਪਾਂ ਵਿਸਰਜਿਤ ਕਰਨੀ ਆ,
ਹਾਂ,
11 ਰੁਪਈਏ ਪਾ ਲਾ ਵਿੱਚ।
ਉਹਨੂੰ ਹੁਣ ਉਹਨਾਂ ਦੇ ਸਥਾਨ ਤੋਂ ਚੱਕਾਂਗੇ।
ਆਹੋ, ਵਿੱਚ ਪੈਸੇ ਵੀ ਤਾਂ ਪਾਣੇ ਹੀ ਆ। ਆ ਜਿਹੜਾ ਸ਼ਿੰਗਾਰ ਦਾ ਸਮਾਨ ਆ।
ਤੇ ਬਾਕੀ ਆਪਾਂ ਸਾਰਾ ਸਮਾਨ ਜਿਹੜਾ
ਇਹ ਉੱਥੇ ਮੰਦਰ 'ਚ ਹੀ ਰੱਖ ਲਾ।
ਮੰਦਰ 'ਚ।
ਇੱਥੇ ਹੀ ਆ ਰੱਖ ਲਾ ਜਾਂ ਬਾਅਦ ਚ ਅਲਮਾਰੀ 'ਚ ਰੱਖ ਲਈ ਆ ਕੇ।
ਤਾਰਨਾ ਉਹ ਸਾਈਡ 'ਤੇ ਕੱਢ ਲਿਆ ਆ ਆਪਾਂ ਹੁਣ। ਹੁਣ ਆਪਾਂ ਮਾਤਾ ਰਾਣੀ ਦੀ ਮੂਰਤੀ ਚੱਕਾਂਗੇ ਇੱਥੋਂ।
ਆ ਕੇ ਰੱਖ ਲਈ ਅਲਮਾਰੀ 'ਚ।
ਬਸ ਏਦਾਂ ਹੀ ਖੁਸ਼ੀਆਂ ਦਿਖਾ ਰੱਖਣਾ ਮਾਂ। ਸਾਡੀਆਂ ਭੁੱਲਾਂ ਚੁੱਕਾਂ ਨੂੰ ਮਾਫ਼ ਕਰਨਾ, ਸਾਡੀ ਸੇਵਾ ਕਬੂਲ ਕਰਨਾ। ਕੋਈ ਗਲਤੀ ਨਾ ਹੋਵੇ, ਬੱਚੇ ਸਮਝ ਕੇ, ਅਣਜਾਣ ਸਮਝ ਕੇ ਮਾਫ ਕਰਿਓ ਮਾਂ। ਭੁੱਲਾਂ ਚੁੱਕਾਂ। ਜੈ ਮਾਤਾ ਦੀ। ਮਾਤਾ ਦੀ ਮੂਰਤੀ ਵਿਸਰਜਨ ਕਰਨ ਚੱਲੇ ਹਾਂ। ਮੰਮਾ ਕਿਆ ਕਰਦੀ ਕਰਨਾ ਮਾਂ, ਖੁਸ਼ੀ ਖੁਸ਼ੀ ਆਪਣੇ ਮੰਦਰਾਂ ਨੂੰ ਜਾਣਾ, ਸੋਹਣਾ ਸੋਹਣਾ ਆਸ਼ੀਰਵਾਦ ਦੇ ਕੇ ਜਾਣਾ ਮਾਂ। ਜੈ ਮਾਤਾ ਦੀ। ਮਾਤਾ ਦੀ ਕਿਰਪਾ।
ਉਹ ਮੂਰਤੀ ਰੱਖ ਲਾ ਥਾਲੀ 'ਚ ਹੀ, ਮੂਰਤੀ ਦੇ ਨਾਲ ਹੀ।
ਵਿਸਰਜਨ ਕਰਨ ਚੱਲੇ ਹਾਂ। ਖੁਸ਼ੀ ਖੁਸ਼ੀ ਜਾਣਾ ਵਾ ਆਪਣੇ ਮੰਦਰਾਂ ਨੂੰ।
ਤੇ ਫੇਰਾ ਪਾਉਂਦੇ ਰਹਿਣਾ, ਫੇਰਾ ਵੀ ਪਾਉਂਦੇ ਫੇਰਾ ਪਾਉਂਦੇ ਰਹਿਣਾ ਹਰ ਵਾਰ।
ਸ਼ੇਰਾਂ ਵਾਲੀ ਫੇਰਾ ਪਾ ਕੇ ਜਾਣਾ ਸਾਰੇ ਘਰ ਦੇ ਵਿੱਚ। ਪਾਉਂਦੇ ਰਹਿਣਾ ਫੇਰਾ।
ਜੈ ਮਾਤਾ ਦੀ।
ਚਿੰਤਪੁਰਨੀ।
ਏਦੀ ਲੈ ਕੇ ਜਾਣੀ ਆਪਾਂ ਥਾਲ ਦੇ ਵਿੱਚ,
ਇੱਦਾਂ ਹੀ ਲੈ ਕੇ ਜਾਣੀ ਹੈ, ਇੱਦਾਂ ਹੀ ਪਿੱਛੇ ਬਹਿ ਜੇ, ਇੱਕ ਜਣਾ ਲਿਫਾਫਾ ਫੜ ਲਿਆ, ਇੱਕ ਜਣਾ ਆਹ ਫੜ ਲਿਓ ਹੱਥ 'ਚ।
ਥਾਲ ਦੇ ਵਿੱਚ ਲੈ ਕੇ ਜਾਣੀ।
ਹਾਂ, ਦਿਲ ਤਾਂ ਕਰਦਾ ਨਹੀਂ ਹੈਗਾ ਮਾਤਾ ਰਾਣੀ ਨੂੰ ਛੱਡਣੇ ਨੂੰ। ਦੇਖ ਲਈਏ ਚੰਗੀ ਤਰ੍ਹਾਂ, ਦਰਸ਼ਨ ਕਰ ਲਈਏ ਚੰਗੀ ਤਰ੍ਹਾਂ ਮਾਤਾ ਰਾਣੀ ਦੇ। ਜੈ ਮਾਤਾ ਦੀ, ਜੈ ਮਾਤਾ। ਕਿੰਨੇ ਸੋਹਣੇ ਲੱਗਦੇ। ਭੁੱਲਾਂ ਚੁੱਕਾਂ ਮਾਫ ਕਰਨਾ ਬੱਚੇ ਸਭ।
ਤੇ ਗਾਈਸ ਹੁਣ ਆਪਾਂ ਚੱਲੇ ਆਂ ਵਿਸਰਜਨ ਕਰਨ। ਦਿਲ ਨਹੀਂ ਕਰਦਾ ਪਿਆ ਹੈਗਾ ਆ, ਪਰ ਹੁਣ ਉਹਨਾਂ ਨੇ ਵੀ ਜਾਣਾ ਆ ਆਪਣੇ ਮੰਦਰਾਂ ਦੇ ਵਿੱਚ। ਤੇ ਹੁਣ ਆਪਾਂ ਚੱਲੇ ਆਂ ਵਿਸਰਜਨ ਕਰਨ। ਜੈ ਮਾਤਾ ਦੀ,
ਜੈ ਮਾਤਾ,
ਜੈ ਮਾਤਾ ਦੀ। ਚਲੋ ਗਾਈਸ, ਵਲੌਗ ਦੇ ਨਾਲ ਬਣੇ ਰਹੋ। ਆਪਾਂ ਚੱਲੇ ਆ ਵਿਸਰਜਨ ਕਰਨ, ਤੁਸੀਂ ਵੀ ਦੇਖਿਓ ਨਾਲ। ਤੇ ਗਾਈਸ ਹੁਣ ਆਪਾਂ ਵਿਸਰਜਨ ਕਰਨ ਆਏ ਸੀ ਮਾਤਾ ਰਾਣੀ ਦਾ। ਤੇ ਹੁਣ ਆਪਾਂ ਉਹਨਾਂ ਦਾ ਆਸਣ ਤਿਆਰ ਕਰਕੇ ਉਹਨਾਂ ਨੂੰ ਵਿਸਰਜਿਤ ਕਰਾਂਗੇ।
ਰੱਖ ਮੈਂ ਰਹਿਣ ਦੇ ਅੱਗੇ।
ਜੈ ਮਾਤਾ, ਜੈ ਮਾਤਾ।
ਥੱਲੇ ਦੇ ਦੇ ਚੁੰਨੀ ਨਾਲ।
ਜੈ ਮਾਤਾ ਰਾਣੀ ਦੀ।
ਇੱਧਰ ਥੱਲੇ ਥੱਲੇ ਇੱਧਰ ਰੱਖ ਲਓ ਵਿੱਚ ਰੱਖ ਲਓ। ਪਤਾ ਦੇਖਦੇ ਸੈਂਟਰ 'ਚ ਹੀ ਆ, ਸੈਂਟਰ 'ਚ ਹੀ ਆ।
ਇਹਦੇ ਵਿੱਚ ਵੀ ਨਹੀਂ ਕੁਛ ਪਾਇਆ, ਸਿੱਕਾ ਇਹਦੇ ਵਿੱਚ ਪਾ ਦੇਣਾ।
ਨਾ ਨਾ, ਬਸ ਇੱਥੇ ਰੱਖਦੇ ਸਾਰਾ ਸਮਾਨ, ਹੁਣ ਤਾਰ ਦੇਣਾ ਨਾਲ ਹੀ।
ਜੈ ਮਾਤਾ।
ਇਹਨੂੰ ਕੱਢ ਕੇ ਫੁੱਲਾਂ ਨੂੰ ਸਾਰਿਆਂ ਨੂੰ ਆ ਫੁੱਲ ਪਾਉਣੇ ਆ ਮਾਤਾ ਦੇ।
ਹਾਂ,
ਫੁੱਲ ਹਾਂਜੀ ਮੈਨੂੰ ਦੇ ਦਿਓ।
ਬਾਕੀ ਉਹਦੇ ਵਿੱਚ ਪਾ ਦੇਣਾ।
ਉਤਾਰਤੀ। ਆਹ ਸਾਰਾ ਲਿਫਾਫਾ ਹੀ ਏਦਾਂ ਝਾੜ ਲਓ।
ਜੈਕਾਰਾ ਮਾਤਾ ਸਤਿ ਦਾ,
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਸੱਤੇ ਭੈਣਾਂ ਦਾ,
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਨਵਦੁਰਗਾ ਮਈਆ ਜੀ ਦਾ,
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਸਭ ਦੀਆਂ ਭੁੱਲਾਂ ਚੁੱਕਾਂ ਮਾਫ ਕਰਨ ਵਾਲੀ ਮਈਆ ਜੀ ਦੀ,
ਬੋਲ ਸੱਚੇ ਦਰਬਾਰ ਕੀ ਜੈ।
ਮਈਆ ਜੀ ਕੇ ਪਿਆਰ ਕੀ ਜੈ।
ਜੈ ਜੈ ਮਾਤਾ ਜੈ ਮਾਤਾ ਦੀ।
ਮਾਤਾ ਦੀ, ਜੈ ਮਾਤਾ। ਭੁੱਲਾਂ ਚੁੱਕਾਂ ਮਾਫ਼।
ਮਾਤਾ ਰਾਣੀ ਦੀ ਮੂਰਤੀ ਤਾਂ ਥੱਲੇ ਹੋ ਗਈ ਹੋਣੀ ਨਾ। ਸੋ ਗਾਇਜ਼, ਆਪਾਂ ਮਾਤਾ ਰਾਣੀ ਦਾ ਵਿਸਰਜਨ ਕਰ ਆਂਦਾ ਆ ਤੇ ਹੁਣ ਬਸ ਮਾਤਾ ਰਾਣੀ ਚਲੇ ਗਏ ਆਪਣੇ ਮੰਦਰਾਂ ਨੂੰ। ਸੋ ਗਾਇਜ਼, ਤੁਹਾਨੂੰ ਸਾਡਾ ਬਲੌਗ ਕਿਵੇਂ ਜਿਹਾ ਲੱਗਾ? ਜੇ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਿਆ ਤੇ ਬਲੌਗ ਨੂੰ ਲਾਈਕ ਕਰ ਦਿਓ ਤੇ ਚੈਨਲ ਸਾਡੇ ਨੂੰ ਕਰ ਲਿਓ ਸਬਸਕ੍ਰਾਈਬ ਤੇ ਕਮੈਂਟ ਵਿੱਚ ਜੈ ਮਾਤਾ ਦੀ ਲਿਖਿਓ ਤੇ ਦੱਸਿਓ ਕਿਹਨਾਂ ਕਿਹਨਾਂ ਨੇ ਅੱਜ ਵਿਸਰਜਨ ਕੀਤਾ ਸੀਗਾ, ਮਾਤਾ ਰਾਣੀ ਦਾ ਵਿਸਰਜਨ ਕੀਤਾ ਅੱਜ। ਤੇ ਸਾਰਿਆਂ ਨੂੰ ਜੈ ਮਾਤਾ ਦੀ, ਸਤਿ ਸ਼੍ਰੀ ਅਕਾਲ।